ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਹੱਕ ਪਰਵਰ ਹੱਕ ਕੇਸ ਕਰਤਾ ਹਰਿ ਰਾਏ। ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰਿ ਰਾਏ। ਸੋ ਗੁਰੂ ਰੂਪ ਖਾਲਸਾ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਇੰਨਾ ਗੁਰਬਾਣੀ ਨੂੰ ਪਿਆਰ ਕਰਿਆ ਕਰਦੇ ਸਨ ਕਿ ਉਹਨਾਂ ਨੇ ਕਿਹਾ, ਜਿਨ ਭੈ ਅਦਬ ਨਾ ਬਾਣੀ ਧਾਰਾ, ਜੋ ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਸੋ ਗੁਰੂ ਰੂਪ ਖਾਲਸਾ ਜੀਓ, ਐਸੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਸਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਥ ਤੋਂ ਚਾਰ ਪੁੱਤ ਵਾਰੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਗ੍ਰੰਥ ਤੋਂ ਪੁੱਤ ਵਾਰ ਦਿੱਤਾ ਆਪਣਾ। ਗੁਰਬਾਣੀ ਦੇ ਨਾਲ ਖਾਲਸਾ ਜੀ, ਗੁਰਬਾਣੀ ਦੇ ਨਾਲ ਜਾਗ ਆਉਂਦੀ ਹੈ ਤੇ ਗੁਰਬਾਣੀ ਦੇ ਨਾਲ ਅੰਦਰ ਪ੍ਰੇਮ ਮਹਿਸੂਸ ਹੁੰਦਾ ਹੈ, ਪ੍ਰੇਮ ਦੇ ਨਾਲ ਜਾਗ ਆਉਂਦੀ ਹੈ। ਫਿਰ ਜਾਗ ਹੋ ਜਾਗੀ ਹੋਈ ਸੂਰਤੀ ਗੁਰਬਾਣੀ ਦੇ ਨਾਲ ਅੰਦਰ ਪਰਮਾਤਮਾ ਵਿੱਚ ਸਮਾਉਂਦੀ ਹੈ। ਕਹਾਣੀ ਗੁਰਬਾਣੀ ਤੋਂ ਸ਼ੁਰੂ ਹੋਈ, ਸ਼ਬਦ ਤੋਂ ਸ਼ੁਰੂ ਹੋਈ ਤੇ ਸ਼ਬਦ ਤੇ ਹੀ ਖਤਮ ਹੋਈ। ਇਸ ਸਾਰੇ ਸ਼ਬਦ ਵਿੱਚ ਮਹਾਰਾਜ ਜੀ ਨੇ ਆਪਾਂ ਨੂੰ ਕੀ ਭੇਦ ਦੱਸਿਆ ਹੈ? ਗੁਰਬਾਣੀ, ਗੁਰਬਾਣੀ, ਗੁਰਬਾਣੀ ਹੀ ਗੁਰੂ ਹੈ। ਸੋ ਗੁਰੂ ਗੁਰੂ ਰੂਪ ਖਾਲਸਾ ਜੀਓ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਅੰਮ੍ਰਿਤ ਛਕੋ, ਸਿੰਘ ਸਜੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।